ਚੱਲਦੀ ਸਕੂਟਰੀ ਦੀ ਮਰੇ ਤਾਂ ਐ ਇੱਥੋਂ ਲੋਟਰੀ ਖਾ ਕੇ ਇੰਨੀ ਦੂਰ ਆ ਗਿਆ।
ਸਤਿ ਸ਼੍ਰੀ ਅਕਾਲ, ਆਪਾਂ ਖੜੇ ਹਾਂ ਫੌਜੀ ਚੌਂਕ ਤੋਂ ਮਹਿਣਾ ਚੌਂਕ ਦੇ ਰਸਤੇ ਦੇ ਵਿੱਚ ਇੱਥੇ ਦੋ ਆਏ ਮੁਲਾਜ਼ਮ ਤੇ ਆਪਣੇ ਭਰਾ ਦੇ ਸ਼ਾਇਦ ਫਾਇਰ ਫੂਰ ਮਾਰੇ ਸ਼ਾਇਦ।
ਹੋ ਸਕਦਾ ਸਕੂਟਰੀ ਛੱਡ ਕੇ ਭੱਜਦਾ ਹੋਵੇ। ਉਹਦਾ ਫੋਟੋ ਖਿੱਚੀ ਜਾਂਦਾ, ਉਹਦਾ ਨਹੀਂ ਰੌਲਾ ਸੀਗਾ। ਬਸ ਗਿਆ ਇਹਦਾ ਯਾਰ, ਐਂਬੂਲੈਂਸ ਆ ਗਈ ਇੱਥੇ ਹੁੰਦਾ।
ਓਏ ਐਂਬੂਲੈਂਸ ਆਊਗੀ।
ਮਹਿਣਾ ਚੌਂਕ ਦੇ ਵਿੱਚ ਜਿੱਥੇ ਭਾਰਤ ਸੇਲਜ਼ ਹਾਊਸ ਹੈ, ਉੱਥੇ ਇੱਕ ਮੁੰਡੇ ਦੇ ਜਿਹੜਾ ਸਕੂਟਰੀ ਤੇ ਜਾ ਰਿਹਾ ਸੀ, ਉਹਦੇ ਉੱਤੇ ਚਾਰ ਗੋਲੀਆਂ ਦੇ ਫਾਇਰ ਹੋਏ, ਜਿਹੜਾ ਇੱਕ ਫਾਇਰ ਉਹਦੇ ਮੱਥੇ ਦੇ ਵਿੱਚ ਵੱਜਾ, ਜਿਸ ਦੇ ਨਾਲ ਉਹ ਤੁਰੰਤ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮ ਮੌਕੇ ਤੇ ਪਹੁੰਚੀ। ਉਸ ਨੂੰ ਅਸੀਂ ਹਸਪਤਾਲ ਲੈ ਕੇ ਆਏ, ਲੇਕਿਨ ਇੱਥੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਮ੍ਰਿਤਕ ਦੀ ਪਹਿਚਾਣ ਬਿੱਟੂ ਸਿੰਘ ਦੇ ਤੌਰ ਤੇ ਹੋਈ ਹੈ, ਜਿਹੜਾ ਕਿ ਨੀਤਾ ਸਟਰੀਟ ਦੇ ਵਿੱਚ ਰਹਿੰਦਾ ਸੀਗਾ, ਮਹਿਣਾ ਚੌਂਕ ਦੇ ਨੇੜੇ ਹੈ ਜਿਹੜੀ, ਉੱਥੇ ਰਹਿੰਦਾ ਸੀਗਾ ਤੇ ਬਿਜਲੀ ਦਾ ਕੰਮ ਕਰਦਾ ਦੱਸਿਆ ਜਾ ਰਿਹਾ ਹੈਗਾ। ਫਿਲਹਾਲ ਇਸ ਘਟਨਾ ਦੇ ਸੰਬੰਧ ਦੇ ਵਿੱਚ ਹੋਰ ਜ਼ਿਆਦਾ ਜਾਣਕਾਰੀ ਨਹੀਂ ਮਿਲ ਪਾਈ ਹੈਗੀ ਹੈ ਤੇ ਪੁਲਿਸ ਜਿਹੜੀ ਹੈਗੀ ਹੈ, ਪੁਲਿਸ ਦੇ ਵੱਡੇ ਅਧਿਕਾਰੀ ਮੌਕੇ ਦੇ ਉੱਤੇ ਪਹੁੰਚ ਚੁੱਕੇ ਨੇ। ਦੱਸਿਆ ਇਹ ਜਾ ਰਿਹਾ, ਜਿਹੜੇ ਲੋਕ ਉੱਥੇ ਮੌਕੇ ਦੇ ਉੱਤੇ ਖੜੇ ਸੀ, ਕਹਿੰਦੇ ਵੀ ਇਹ ਜਿਹੜਾ ਮ੍ਰਿਤਕ ਹੈਗਾ, ਇਸ ਦੇ ਨਾਲ ਇੱਕ ਮੁੰਡਾ ਹੋਰ ਸੀ, ਇਹ ਸਕੂਟਰੀ ਦੇ ਉੱਤੇ ਆ ਰਹੇ ਸੀਗੇ ਤੇ ਬਾਈਕ ਦੇ ਉੱਤੇ ਦੋ ਮੁੰਡੇ ਆਏ, ਤਾਂ ਇੱਕ ਮੁੰਡੇ ਨੇ ਪਹਿਲਾਂ ਬਾਈਕ ਵਾਲੇ ਨੇ ਇਹਨਾਂ ਦੀ ਸਕੂਟਰੀ ਤੇ ਲੱਤ ਮਾਰ ਕੇ ਇਹਨਾਂ ਨੂੰ ਸੁੱਟਤਾ। ਜਦੋਂ ਇਹ ਥੱਲੇ ਡਿੱਗ ਗਏ ਤਾਂ ਬਾਈਕ ਵਾਲਿਆਂ ਨੇ ਇਹਨਾਂ ਦੇ ਉੱਤੇ ਚਾਰ ਰਾਊਂਡ ਫਾਇਰ ਕੀਤੇ ਹੈਗੇ ਆ, ਤਿੰਨ ਤੋਂ ਚਾਰ ਰਾਊਂਡ ਦੱਸੇ ਜਾ ਰਹੇ ਆ। ਇੱਕ ਗੋਲੀ ਜਿਹੜੀ ਉਹਦੇ ਮੱਥੇ ਦੇ ਵਿੱਚ ਵੱਜੀ ਹੋਈ ਸੀ ਖੱਬੀ ਥਾਂ ਦੇ ਉੱਤੇ, ਜਿਹਦੇ ਨਾਲ ਉਹਦੀ ਮੌਤ ਹੋ ਗਈ ਹੈ। ਬਾਕੀ ਇਸ ਸੰਬੰਧ ਦੇ ਵਿੱਚ ਪੁਲਿਸ ਜਿਹੜੀ ਹੈ ਉਹ ਸਾਰੀ ਘਟਨਾ ਦੀ ਜਾਂਚ ਕਰ ਰਹੀ ਹੈ।
ਕੀ ਇਹ ਮਾਮਲਾ ਜਿਹੜੀ ਅੱਜ ਇੱਥੇ ਮਹਿਣਾ ਚੌਂਕ ਦੇ ਵਿੱਚ ਕੋਈ ਗੋਲੀ ਚੱਲੀ ਦਾ ਦੱਸ ਰਹੇ ਨੇ ਜੀ?
ਇਹ ਮੁੰਡਾ ਇੱਕ ਨਿਰਮਲ ਨਾਂ ਦਾ ਜੋ ਵਿਅਕਤੀ ਸੀਗਾ, ਇਹ ਬਿਜਲੀ ਦੇ ਵਿੱਚ ਮਕੈਨਿਕ ਦਾ ਕੰਮ ਕਰਦਾ। ਇਹ ਆਪਣੇ ਦੋਸਤ ਦੇ ਨਾਲ ਜਿਹੜਾ ਸੀਗਾ ਅੱਜ ਤੋਂ ਨਿਕਲਿਆ ਸੀਗਾ ਦੁਕਾਨ ਦੇ ਉੱਤੋਂ, ਮਹਿਣਾ ਚੌਂਕ ਦੇ ਵਿੱਚ ਇਹਨਾਂ ਦੀ ਸ਼ਾਪ ਹੈ ਜਿੱਥੇ ਕੰਮ ਕਰਦੇ ਆ। ਉੱਥੋਂ ਦੋ ਜਣੇ ਸਕੂਟਰੀ ਦੇ ਉੱਪਰ ਨਿਕਲੇ ਸੀ, ਪਿੱਛੋਂ ਇੱਕ ਮੋਟਰਸਾਈਕਲ ਦੇ ਉੱਪਰ ਦੋ ਸਵਾਰ ਬੰਦਿਆਂ ਨੇ ਆ ਕੇ ਪਹਿਲਾਂ ਮੋਟਰਸਾਈਕਲ ਜਿਹੜੀ ਇਹਨੇ ਸਕੂਟਰੀ ਸੀਗੀ ਉਹਨੂੰ ਲੱਤ ਮਾਰ ਕੇ ਨੀਚੇ ਡੇਗ ਲਿਆ। ਉਸ ਤੋਂ ਬਾਅਦ ਇਹਨਾਂ ਤੇ ਫਾਇਰ ਕਰਤੇ, ਜਿਹਦੇ ਨਾਲ ਜਿਹੜੀ ਨਿਰਮਲ ਸਿੰਘ ਹੈਗਾ ਉਹ ਤੇ ਇੱਕ ਫਾਇਰ ਲੱਗਿਆ ਤੇ ਜਿਹੜਾ ਹੈਗਾ ਉਹਨੂੰ ਸਿਵਲ ਹਸਪੀਟਲ ਇੱਥੇ ਭੇਜ ਦਿੱਤਾ ਗਿਆ।
ਸਰ, ਕੀ ਹਾਲਾਤ ਨੇ? ਜੋ ਡਾਕਟਰਸ ਵੱਲੋਂ ਤਾਂ ਡਿਕਲੇਅਰ ਕਰ ਦਿੱਤਾ ਗਿਆ ਵੀ ਉਹਨਾਂ ਦੀ ਡੈਥ ਹੋ ਚੁੱਕੀ ਹੈ।
ਹਾਂ, ਉਹਨੂੰ ਇੱਥੋਂ ਸਿਵਲ ਹਸਪੀਟਲ ਰੈਫਰ ਕੀਤਾ ਗਿਆ ਸੀਗਾ ਤੇ ਜਿਹੜੀ ਹੈਗੀ ਹੈ ਉੱਥੋਂ ਸਾਡੇ ਜਿਹੜੀ ਮੌਕੇ ਤੇ ਪਾਰਟੀ ਪਹੁੰਚੀ ਹੈ ਸਿਵਲ ਹਸਪੀਟਲ ਦੇ ਵਿੱਚ, ਉਹਨਾਂ ਨੇ ਦੱਸਿਆ ਕਿ ਉਹਦੀ ਜਿਹੜੀ ਹੈਗੀ ਉੱਥੇ ਜਾ ਕੇ ਮੌਤ ਹੋ ਗਈ।
ਕਾਰਨਾਂ ਦਾ ਪਤਾ ਲੱਗਿਆ ਕੁਛ? ਕਿੱਥੋਂ ਦਾ ਇਹ ਮੁੰਡਾ ਇਹ?
ਇਹ ਮੁੰਡਾ ਫਿਲਹਾਲ ਜਿਹੜਾ ਹੈਗਾ ਪ੍ਰੀਲਿਮਿਨਰੀ ਇਨਕੁਆਇਰੀ ਦੇ ਵਿੱਚ ਇਹੀ ਹੈ ਕਿ ਬਠਿੰਡਾ ਦਾ ਰਹਿਣ ਵਾਲਾ, ਮਹਿਣਾ ਚੌਕ ਦੇ ਵਿੱਚ ਸ਼ਾਇਦ ਇਹਦਾ ਘਰ ਹੈ ਤੇ ਇਹ ਬਿਜਲੀ ਦੇ ਵਿੱਚ ਮਕੈਨਿਕ ਜਿਹੜਾ ਹੈਗਾ ਹੈਲਪਰ ਦਾ ਕੰਮ ਕਰਦਾ।
ਕਿੰਨੇ ਰਾਉਂਡ ਫਾਇਰ ਹੋਏ ਆ ਸਰ?
ਦੇਖੋ, ਫਿਲਹਾਲ ਅਜੇ ਇਸ ਬਾਰੇ ਕਹਿਣਾ ਜਿਹੜਾ ਹੈਗਾ ਪ੍ਰੀਲਿਮਿਨਰੀ ਸਟੇਜ ਹੈ। ਤਿੰਨ ਚਾਰ ਰਾਉਂਡ ਫਾਇਰ ਕੀਤੇ ਆ, ਉਹਦੇ ਵਿੱਚ ਇੱਕ ਤਾਂ ਗੋਲੀ ਇਹਦੇ ਲੱਗੀ ਹੋਈ ਹੈ ਅੱਖ ਦੇ ਕਰੀਬ ਜਿਹੜੀ ਹੈਗੀ ਹੈ। ਬਾਕੀ ਜਿਹੜਾ ਫਰਦਰ ਜਿਹੜੀ ਹੈਗੀ ਜਿਹੜੀ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾ ਰਹੀ ਹੈ।
ਸਰ, ਮੁੱਢਲੇ ਹਾਲਾਤਾਂ ਦਾ ਕੋਈ ਸੀਸੀਟੀਵੀ ਕੈਮਰਾ ਜਾਂ ਹੋਰ ਕੋਈ ਸਾਹਮਣੇ ਆਇਆ ਹੋਵੇ?
ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਮੌਕੇ ਤੇ ਜਿਹੜੀਆਂ ਪੁਲਿਸ ਪਾਰਟੀਆਂ ਵੱਖ-ਵੱਖ ਬਣਾ ਦਿੱਤੀਆਂ ਗਈਆਂ ਨੇ। ਸੋ ਇਸ ਏਰੀਏ ਦੇ ਜਿਹੜੇ ਸੀਸੀਟੀਵੀ ਕੈਮਰੇ ਚੈੱਕ ਕਰਕੇ ਫਰਦਰ ਜਿਹੜੇ ਟੈਕਨੀਕਲ ਚੀਜ਼ਾਂ ਐਨਾਲਾਈਜ਼ ਕਰਕੇ ਇਹ ਪਤਾ ਲਗਾ ਲਿਆ ਜਾਊਗਾ ਵੀ ਇਹਦਾ ਕਾਰਨ ਕੀ ਸੀਗਾ, ਕਿਉਂ ਸੀਗਾ, ਤੇ ਵਜ੍ਹਾ ਰੰਜਿਸ਼ ਜਲਦੀ ਪਤਾ ਕਰ ਲਈ ਜਾਊਗੀ।
ਸਰ, ਵੈਪਨ ਕਿਹੜਾ ਯੂਜ਼ ਹੋਇਆ, ਕੁਝ ਪਤਾ ਲੱਗਿਆ?
ਇਹ ਦੇਖੋ, ਵੈਪਨ ਬਾਰੇ ਅਜੇ ਕਲੀਅਰ ਨਹੀਂ ਕਿਹਾ ਜਾ ਸਕਦਾ, ਪਿਸਟਲ ਸੀ ਜਾਂ ਰਿਵਾਲਵਰ ਸੀਗਾ, ਬਟ I think ਤਿੰਨ ਜਾਂ ਚਾਰ ਰਾਉਂਡ ਜਿਹੜੇ ਹੈਗੇ ਉਹਨਾਂ ਨੇ ਫਾਇਰ ਕੀਤੇ।
ਕਾਰਟਰੇਜ ਮਿਲੇ ਆ ਸਰ ਉਹਦੇ?
ਹਾਂ, ਅਸੀਂ ਇਹਦੀ ਫੋਰੈਂਸਿਕ ਟੀਮ ਬੁਲਾਈ ਹੈ। ਫੋਰੈਂਸਿਕ ਟੀਮ ਜਿਹੜੀ ਹੈਗੀ ਮੌਕੇ ਦੀ ਜਿਹੜਾ ਹੈਗਾ ਜਾਂਚ ਕਰੇਗੀ।
Thank you.
Thank.